ਦੋਸਤੋ, ਆਪਾਂ ਕਈ ਵਾਰੀ ਜਦੋਂ ਕਿਤੇ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਕਈ ਵਾਰੀ ਆਪਣੀਆਂ ਅੱਖਾਂ ਦੇ ਸਾਹਮਣੇ ਕੋਈ ਅਜਿਹੀ ਘਟਨਾ ਹੋ ਜਾਂਦੀ ਹੈ ਜਿਸ ਨੂੰ ਦੇਖ ਕੇ ਆਪਾਂ ਅਕਸਰ ਹੀ ਡਰ ਜਾਂਦੇ ਹਾਂ, ਜਦ ਕਿ ਉਸ ਵੇਲੇ ਡਰਨ ਦੀ ਕੋਈ ਲੋੜ ਨਹੀਂ ਹੁੰਦੀ। ਲੋੜ ਹੁੰਦੀ ਹੈ ਸਿਰਫ ਆਪਣੇ ਦਿਮਾਗ ਤੋਂ ਕੰਮ ਲੈਣ ਦੀ। ਪਰ ਜਦੋਂ ਕਦੇ ਬੰਦੇ ਦੀਆਂ ਅੱਖਾਂ ਸਾਹਮਣੇ ਅਚਾਨਕ ਅਜਿਹੀ ਘਟਨਾ ਹੋ ਜਾਂਦੀ ਹੈ ਤਾਂ ਉਹ ਅਕਸਰ ਹੀ ਡਰ ਜਾਂਦਾ ਹੈ। ਉਸੇ ਤਰ੍ਹਾਂ ਹੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਵੇਂ ਕਿ ਤੁਸੀਂ ਹੁਣ ਇਸ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਸੜਕ ਦੇ ਕਿਨਾਰੇ ਤੇ ਇੱਕ ਆਟੋ ਖੜਾ ਹੈ ਤੇ ਉਸ ਦੇ ਵਿੱਚ ਨਾ ਅੱਗ ਲੱਗਣ ਵਾਲੀ ਹੈ, ਜਿਵੇਂ ਕਿ ਤੁਸੀਂ ਹੁਣ ਇਸ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। ਤੇ ਆਸੇ-ਪਾਸੇ ਖੜੇ ਹੋਏ ਲੋਕ ਆਟੋ ਨੂੰ ਇਸ ਹਾਲ ਦੇ ਵਿੱਚ ਵੇਖ ਕੇ ਨਾ ਡਰ ਜਾਂਦੇ ਨੇ, ਉੱਥੋਂ ਭੱਜਣ ਲੱਗ ਜਾਂਦੇ ਨੇ। ਪਰ ਤੁਸੀਂ ਹੁਣ ਵੀਡੀਓ ਦੇ ਵਿੱਚ ਇਹਨਾਂ ਦੋ ਮੁੰਡਿਆਂ ਦੀ ਦਲੇਰੀ ਦੇਖੋ ਕਿ ਇਹਨਾਂ ਮੁੰਡਿਆਂ ਨੇ ਆਪਣੀ ਦਲੇਰੀ ਦੇ ਨਾਲ ਅਤੇ ਆਪਣੇ ਦਿਮਾਗ ਤੋਂ ਕੰਮ ਲਿਆ ਅਤੇ ਉੱਥੇ ਵਾਪਰਨ ਵਾਲੀ ਇੱਕ ਵੱਡੀ ਘਟਨਾ ਨੂੰ ਮੌਕਾ ਰਹਿੰਦਿਆਂ ਹੀ ਸੰਭਾਲ ਲਿਆ ਅਤੇ ਇੱਕ ਵੱਡੀ ਘਟਨਾ ਹੋਣ ਤੋਂ ਰੋਕ ਦਿੱਤੀ ਅਤੇ ਇਹਨਾਂ ਮੁੰਡਿਆਂ ਦੀ ਦਲੇਰੀ ਨੇ ਕਿਸੇ ਗਰੀਬ ਦਾ ਨੁਕਸਾਨ ਹੋਣ ਤੋਂ ਬਚਾ ਦਿੱਤਾ। ਬਾਕੀ ਦੋਸਤੋ, ਜੇਕਰ ਤੁਹਾਡੇ ਸਾਹਮਣੇ ਵੀ ਕਦੇ ਅਜਿਹੀ ਘਟਨਾ ਹੋ ਜਾਂਦੀ ਹੈ ਤਾਂ ਉਸ ਸਮੇਂ ਆਪਣੇ ਦਿਮਾਗ ਤੋਂ ਕੰਮ ਲਿਆ ਕਰੋ, ਹੌਸਲਾ ਨਾ ਛੱਡਿਆ ਕਰੋ। ਬਾਕੀ ਦੋਸਤੋ, ਇਹਨਾਂ ਮੁੰਡਿਆਂ ਦੀ ਦਲੇਰੀ ਦੇ ਲਈ ਇੱਕ ਕਮੈਂਟ ਤਾਂ ਬਣਦਾ ਅਤੇ ਇਹਨਾਂ ਮੁੰਡਿਆਂ ਦੀ ਦਲੇਰੀ ਲਈ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਜੋ ਅਗਲੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਰੱਬ ਰਾਖਾ।